ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ bansal's world ਵਿੱਚ। ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦੀਵਾਲੀ ਲਈ homemade candle, ਜੋ ਕਿ ਘਰ ਵਿੱਚ ਬਹੁਤ ਹੀ ਸਸਤੇ ਰੇਟ ਤੇ ਬਣੇਗੀ, ਬਾਜ਼ਾਰ ਵਿੱਚ ਬਹੁਤ ਹੀ ਮਹਿੰਗੀ ਹੁੰਦੀ ਹੈ। ਖੁਸ਼ਬੂਦਾਰ ਕੈਂਡਲ ਬਣਾਈ ਜਾਵੇਗੀ, ਜੋ ਕਿ 1 ਰੁਪਏ ਦੇ ਮੋਲਡ ਵਿੱਚ ਹੀ ਬਣ ਕੇ ਤਿਆਰ ਹੋ ਜਾਵੇਗੀ। ਇਸ ਵਿੱਚ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਵੇਗਾ। ਇਸ ਲਈ ਸਭ ਤੋਂ ਪਹਿਲਾਂ ਮੈਂ ਪੈਨ ਵਿੱਚ ਪਾਣੀ ਬੋਇਲ ਕੀਤਾ ਹੈ ਤੇ ਇਸ ਵਿੱਚ ਮੈਂ ਲਿੱਤੀਆਂ ਦੋ ਮੋਮਬੱਤੀਆਂ। ਇਹ 5 ਰੁਪਏ ਦੀਆਂ ਦੋ ਮੋਮਬੱਤੀਆਂ ਜੀ। ਇਸ ਨੂੰ ਤੋੜ ਕੇ ਮੈਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੀ ਤੇ ਇਸ ਨੂੰ ਡਬਲ ਬੋਇਲਰ ਮੈਥਡ ਦੇ ਨਾਲ ਪਿਘਲਾ ਲਵਾਂਗੀ। ਮੋਮਬੱਤੀ ਦੇ ਵਿੱਚ ਪਾਣੀ ਬਿਲਕੁਲ ਨਹੀਂ ਜਾਣਾ ਚਾਹੀਦਾ, ਸਿਰਫ ਮੋਮਬੱਤੀ ਸੁੱਕੀ ਹੀ ਪਿਘਲਾਣੀ ਹੈ। ਪਾਣੀ ਨੀਚੇ ਹੀ ਉਬਲ ਰਿਹਾ ਤੇ ਉੱਪਰ ਇਸ ਵਿੱਚ ਮੈਂ ਮੋਮਬੱਤੀ ਪਾ ਦਿੱਤੀ ਹੈ ਜੀ। 1 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਇਹ ਪਿਘਲ ਜਾਵੇਗੀ ਤੇ ਬਹੁਤ ਹੀ ਵਧੀਆ ਆਪਣੇ ਕੋਲ ਮੋਮ ਬਣ ਕੇ ਤਿਆਰ ਹੋ ਜਾਵੇਗੀ। ਅੱਜ ਮੈਂ ਬਹੁਤ ਹੀ ਸੋਹਣੀ ਤੇ ਸਸਤੇ ਰੇਟਾਂ ਵਾਲੀ ਕੈਂਡਲ ਘਰ ਬਣਾ ਕੇ ਤਿਆਰ ਕਰਾਂਗੀ ਜੀ, ਜਿਸ ਨੂੰ ਦੇਖ ਕੇ ਕਿ ਤੁਸੀਂ ਵੀ ਆਸਾਨੀ ਨਾਲ ਘਰ ਬਣਾ ਸਕਦੇ ਹੋ। ਪਾਣੀ ਬਹੁਤ ਘੱਟ ਪਾਉਣਾ, ਨਹੀਂ ਤਾਂ ਇਹ ਬੋਇਲ ਹੋ ਕੇ ਮੋਮਬੱਤੀ ਦੇ ਵਿੱਚ ਪੈ ਜਾਊਗਾ ਤੇ ਮੋਮਬੱਤੀ ਆਪਣੀ ਖਰਾਬ ਹੋ ਜਾਊਗੀ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਇਸ ਨੂੰ ਬੋਇਲ ਕਰਨਾ ਹੈ ਜੀ। ਇਸ ਨੂੰ ਡਬਲ ਬੋਇਲਰ ਮੈਥਡ ਨਾਲ ਇੱਕ ਡੋਂਗੇ ਦੇ ਵਿੱਚ ਮੈਂ ਦੋ ਮੋਮਬੱਤੀਆਂ ਤੋੜ ਕੇ ਪਾ ਲਿੱਤੀਆਂ ਜੀ ਤੇ ਇਸ ਤਰ੍ਹਾਂ ਹੁਣ ਇਹ ਮੈਲਟ ਹੋ ਰਹੀਆਂ। ਜਦੋਂ ਇਹ ਮੈਲਟ ਹੋ ਜਾਣਗੇ ਤਾਂ ਆਪਾਂ ਇਸ ਦਾ ਇੱਕ ਕਲਰ ਪਾ ਕੇ ਇਸ ਨੂੰ ਕਲਰ ਚੇਂਜ ਕਰ ਦੇਵਾਂਗੇ। ਆਪਣੀ ਰੰਗ ਬਰੰਗੀ ਮੋਮਬੱਤੀ ਬਣ ਕੇ ਤਿਆਰ ਹੋ ਜਾਵੇਗੀ, ਜੋ ਕਿ ਕਈ ਸਾਲਾਂ ਤੱਕ ਹੀ ਚੱਲੇਗੀ, ਬਿਲਕੁਲ ਵੀ ਮੋਮ ਖਤਮ ਨਹੀਂ ਹੋਏਗੀ। ਇਹਨੂੰ ਬਾਰ-ਬਾਰ ਜਿਵੇਂ ਮਰਜ਼ੀ ਜਗਾਉਂਦੇ ਰਹੋ, ਉਸ ਤਰ੍ਹਾਂ ਹੀ ਜਗਦੀ ਰਹੇਗੀ। 1 ਮਿੰਟ ਵਿੱਚ ਹੀ ਇਹ ਮੋਮ ਪਿਘਲ ਜਾਵੇਗੀ ਜੀ ਸਾਰੀ ਮੋਮ। ਆਪਾਂ ਇਸ ਵਿੱਚੋਂ ਧਾਗੇ ਕੱਢ ਲਵਾਂਗੇ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਵੀ ਕਰ ਦੇਣਾ, ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਦੀਵਾਲੀ ਬਹੁਤ ਹੀ ਨੇੜੇ ਆ ਗਈ ਹੈ ਜੀ। ਤੁਸੀਂ ਘਰ ਵਿੱਚ ਹੀ ਇਸ ਤਰ੍ਹਾਂ ਦੀ ਮੋਮਬੱਤੀਆਂ ਨੂੰ ਬਣਾ ਸਕਦੇ ਹੋ ਤੇ ਬਹੁਤ ਹੀ ਸਸਤੀਆਂ ਤੇ ਵਧੀਆ ਤੇ ਸੈਂਟਡ ਖੁਸ਼ਬੂਦਾਰ ਮੋਮਬੱਤੀਆਂ ਬਣ ਕੇ ਤਿਆਰ ਹੋਣਗੀਆਂ ਜੀ। ਬਸ ਆਹ ਥੋੜ੍ਹੀ ਜਿਹੀ ਮੋਮਬੱਤੀ ਆਪਣੀ ਰਹਿ ਗਈ ਪਿਘਲਣ ਵਾਲੀ। ਜਦੋਂ ਇਹ ਪਿਘਲ ਜੂਗੀ ਤਾਂ ਆਪਾਂ ਇਹਦੇ ਧਾਗੇ ਵਿੱਚੋਂ ਕੱਢ ਦੇਵਾਂਗੇ। ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਘਰ ਵਿੱਚ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਨਾ। ਮੈਨੂੰ ਉਮੀਦ ਹੈ ਤੁਸੀਂ ਕਾਮਯਾਬ ਹੋਵੋਗੇ। ਬਹੁਤ ਹੀ ਸੋਹਣੀ ਕੈਂਡਲ ਬਣ ਕੇ ਰੰਗ ਬਰੰਗੀ ਤਿਆਰ ਹੋਵੇਗੀ, ਜਿਸ ਵਿੱਚ ਚਮਕ ਵੀ ਹੋਵੇਗੀ, ਖੁਸ਼ਬੂ ਵੀ ਹੋਵੇਗੀ ਤੇ ਜਦੋਂ ਜਗੇਗੀ ਤਾਂ ਬਹੁਤ ਹੀ ਵਧੀਆ ਲੱਗੇਗੀ। ਦੇਖੋ, ਸਾਰੀ ਮੋਮ ਪਿਘਲ ਚੁੱਕੀ ਹੈ ਤੇ ਹੁਣ ਮੈਂ ਇਸ ਦੇ ਧਾਗਿਆਂ ਨੂੰ ਕੱਢ ਦੇਵਾਂਗੀ ਜੀ। ਦੋ ਮੋਮਬੱਤੀਆਂ ਪਾਈਆਂ ਸੀ ਤਾਂ ਆਪਣੇ ਦੋ ਧਾਗੇ ਨਿਕਲ ਚੁੱਕੇ ਹੈ ਜੀ ਇਸ ਵਿੱਚੋਂ। ਆਹ ਦੋ ਧਾਗੇ ਆਪਾਂ ਇਸ ਵਿੱਚੋਂ ਕੱਢ ਦਿੱਤੇ ਜੀ। ਤੇ ਹੁਣ ਇਸ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਗ੍ਰੀਨ ਫੂਡ ਕਲਰ ਹੈ ਜੀ, ਇਸ ਨੂੰ ਪਾ ਦੂੰਗੀ ਮੈਂ, ਜਿਸ ਨਾਲ ਕਿ ਆਪਣਾ ਮੋਮਬੱਤੀ ਦਾ ਕਲਰ ਬਹੁਤ ਸੋਹਣਾ ਬਣ ਕੇ ਤਿਆਰ ਹੋਵੇਗਾ। ਆ ਦੇਖਣਾ ਜੀ, ਫੂਡ ਕਲਰ ਪਾਉਣ ਨਾਲ ਇਸ ਦਾ ਕਲਰ ਗ੍ਰੀਨ ਹੋ ਜਾਵੇਗਾ। ਗੈਸ ਨੂੰ ਆਫ ਕਰ ਦੇਣਾ। ਜ਼ਿਆਦਾ ਗਰਮ ਗਰਮ ਮੋਮ ਨਹੀਂ ਪਾਣੀ ਆਪਾਂ ਮੋਲਡ ਦੇ ਵਿੱਚ, ਥੋੜ੍ਹੀ ਜਿਹੀ ਠੰਡੀ ਕਰਕੇ ਪਾਉਣੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਤੇ ਥੋੜ੍ਹਾ ਜਿਹਾ ਇਸ ਨੂੰ ਠੰਡਾ ਵੀ ਕਰ ਲੈਣਾ। ਮਿਕਸ ਕਰਨ ਦੇ ਨਾਲ ਜਿਵੇਂ ਜਿਵੇਂ ਆਪਾਂ ਚਮਚ ਮਾਰਦੇ ਜਾਵਾਂਗੇ, ਉਵੇਂ ਉਵੇਂ ਇਹ ਆਪਣੀ ਮੋਮ ਠੰਡੀ ਹੁੰਦੀ ਜਾਵੇਗੀ ਤੇ ਆਪਣਾ ਸਾਰਾ ਕਲਰ ਇਸ ਵਿੱਚ ਮਿਕਸ ਹੋ ਜਾਵੇਗਾ। ਨਾਲ ਹੀ ਇਸ ਵਿੱਚ ਮੈਂ ਥੋੜ੍ਹੀ ਜਿਹੀ ਚਮਕ ਵੀ ਪਾਵਾਂਗੀ ਜੀ, ਆਪਣੀ ਮੋਮਬੱਤੀ ਚਮਕੀਲੀ ਬਣੇਗੀ ਬਹੁਤ ਹੀ ਸੋਹਣੀ।
ਦੇਖੋ ਕਿੰਨੀ ਸੋਹਣੀ ਚਮਕ ਬਣ ਕੇ ਤਿਆਰ ਹੋ ਰਹੀ ਹੈ ਜੀ। ਥੋੜ੍ਹੀ ਜਿਹੀ ਠੰਡੀ ਹੋਣ ਤੇ ਆਪਾਂ ਇਸ ਨੂੰ ਮੋਲਡ ਵਿੱਚ ਪਾ ਦੇਵਾਂਗੇ ਜੀ। ਆਹ ਆਪਣੇ ਕੋਲ ਮੋਲਡ ਹੈ ਜੀ, ਚਾਹ ਦਾ ਗਲਾਸ ਹੈ ਜੋ ਕਿ ਕਾਗਜ਼ ਦਾ ਬਣਿਆ ਹੁੰਦਾ ਹੈ। 1 ਰੁਪਿਆ ਇਸ ਦੀ ਕੋਸਟ ਹੈ। 1 ਰੁਪਏ ਦੇ ਵਿੱਚ ਆਪਣੀ ਮੋਮਬੱਤੀ ਬਣ ਕੇ ਤਿਆਰ ਹੋ ਜਾਵੇਗੀ। ਇਸ ਦਾ ਮੋਲਡ 1 ਰੁਪਏ ਦਾ ਹੀ ਹੈ ਜੀ। ਆਹ ਦੇਖੋ ਜੀ, ਚਮਕ ਵਾਲੀ ਮੋਮਬੱਤੀ ਤਿਆਰ ਹੋ ਗਈ ਆਪਣੀ। ਇਸ ਲਈ ਮੈਂ ਦੋ ਗਲਾਸ ਲੈ ਲਿੱਤੇ ਕਾਗਜ਼ ਦੇ ਚਾਹ ਵਾਲੇ। ਇਸ ਨੂੰ ਆਪਾਂ ਮੋਲਡ ਬਣਾਵਾਂਗੇ ਆਪਣਾ ਜੀ ਮੋਮਬੱਤੀ ਦਾ। ਤੇ ਮੋਮਬੱਤੀ ਨੂੰ ਇੱਕ ਵਾਰੀ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਜਿਹੜੀ ਚਮਕੀ ਹੈ ਉਹ ਵੀ ਵਿੱਚ ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਦੇਖੋ ਜੀ, ਹੁਣ ਇਸ ਗਲਾਸ ਵਿੱਚ ਆਪਾਂ ਅੱਧੀ ਮੋਮ ਪਾ ਦੇਣੀ ਹੈ ਤੇ ਗਲਾਸ ਨੂੰ ਟੇਢਾ ਰੱਖਣਾ ਹੈ ਜੀ। ਇਸ ਨੂੰ ਇੱਕ ਢੱਕਣ ਦਾ ਸਹਾਰਾ ਦੇ ਦੇਣਾ ਤੇ ਬਾਕੀ ਦੀ ਮੋਮ ਦੂਸਰੇ ਕੱਪ ਵਿੱਚ ਪਾ ਦੇਣੀ ਹੈ। ਇਸ ਤਰ੍ਹਾਂ ਨਾਲ ਬਾਕੀ ਦੀ ਮੋਮ ਦੂਸਰੇ ਗਲਾਸ ਵਿੱਚ ਪਾਤੀ ਤੇ ਇਸ ਨੂੰ ਵੀ ਸਹਾਰਾ ਦੇ ਦੇਣਾ ਹੈਗਾ, ਥੋੜ੍ਹਾ ਜਿਹਾ ਟੇਢਾ ਕਰਨਾ ਹੈ ਤਾਂ ਜੋ ਆਪਾਂ ਦੂਸਰਾ ਕਲਰ ਇਸ ਵਿੱਚ ਪਾ ਸਕੀਏ। ਉਸ ਤੋਂ ਬਾਅਦ ਮੈਂ ਦੂਸਰੇ ਪਾਸੇ ਇੱਕ ਪੈਨ ਵਿੱਚ ਫਿਰ ਦੋ ਮੋਮਬੱਤੀਆਂ ਪਿਘਲਾਈਆਂ ਤੇ ਥੋੜ੍ਹਾ ਜਿਹਾ ਪਿੰਕ ਕਲਰ ਪਾਤਾ। ਪਿੰਕ ਕਲਰ ਮੈਨੂੰ ਥੋੜ੍ਹਾ ਜਿਹਾ ਘੱਟ ਲੱਗ ਰਿਹਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਿੰਕ ਕਲਰ ਹੋਰ ਪਾਵਾਂਗੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਵਿੱਚ ਥੋੜ੍ਹਾ ਜਿਹਾ ਪਿੰਕ ਕਲਰ ਦਾ ਗਲਿਟਰ ਪਾਉਂਗੀ ਜੀ ਮੈਂ। ਪਹਿਲਾਂ ਮੈਂ ਗੋਲਡਨ ਗਲਿਟਰ ਥੋੜ੍ਹਾ ਜਿਹਾ ਇਸ ਵਿੱਚ ਪਾ ਕੇ ਰੱਖਿਆ ਤੇ ਹੁਣ ਮੈਂ ਪਿੰਕ ਕਲਰ ਦਾ ਗਲਿਟਰ ਪਾਤਾ। ਤੇ ਗੈਸ ਨੂੰ ਬੰਦ ਕਰ ਦਾਂਗੇ ਕਿਉਂਕਿ ਆਪਣੀ ਮੋਮ ਚੰਗੀ ਤਰ੍ਹਾਂ ਪਿਘਲ ਚੁੱਕੀ ਹੈ। ਹੁਣ ਥੋੜ੍ਹਾ ਜਿਹਾ ਇਸ ਨੂੰ 1 ਮਿੰਟ ਲਈ ਠੰਡਾ ਕਰਾਂਗੇ ਇਸ ਮੋਮ ਨੂੰ ਤੇ ਫਿਰ ਉਸੇ ਮੋਲਡ ਵਿੱਚ ਜਿਸ ਵਿੱਚ ਪਹਿਲਾਂ ਹਰੇ ਕਲਰ ਦੀ ਮੋਮ ਪਾਈ ਸੀ, ਹਰੇ ਰੰਗ ਦੀ ਮੋਮ ਪਾਈ ਸੀ, ਉਸੇ ਵਿੱਚ ਹੀ ਇਸ ਪਿੰਕ ਰੰਗ ਦੀ ਮੋਮ ਨੂੰ ਪਾ ਦੇਵਾਂਗੇ। ਇਸ ਰੀਲ ਵਿੱਚੋਂ ਮੈਂ ਇੱਕ ਇਹ ਧਾਗਾ ਤੋੜ ਲਿੱਤਾ ਹੈ ਜੀ। ਇਸ ਨੂੰ ਇੱਕ ਡੱਕੇ ਦੇ ਉੱਤੇ ਲਪੇਟ ਦੇਵਾਂਗੇ। ਇਸ ਤਰ੍ਹਾਂ ਜਿੰਨੀ ਆਪਣੀ ਗਲਾਸ ਦੀ ਲੰਬਾਈ ਹੈ ਇਹਦੇ ਵਿੱਚ ਰੱਖ ਦੇਵਾਂਗੇ। ਇਹਨੂੰ ਸੈਂਟਰ ਵਿੱਚ ਰੱਖਣਾ ਹੈ, ਸਾਈਡ ਤੇ ਨਹੀਂ ਕਰਨਾ। ਜਦੋਂ ਇਹ ਵਾਲੀ ਮੋਮ ਥੋੜ੍ਹੀ ਜੰਮਣੀ ਸ਼ੁਰੂ ਹੋ ਗਈ, ਉਦੋਂ ਹੀ ਆਪਾਂ ਦੂਸਰੇ ਰੰਗ ਦੀ ਮੋਮ ਇਸ ਵਿੱਚ ਪਾ ਦੇਣੀ ਹੈ। ਪੂਰਾ ਜੰਮਣ ਤੋਂ ਬਾਅਦ ਨਹੀਂ ਪਾਉਣੀ, ਨਹੀਂ ਤਾਂ ਇਹ ਅਲੱਗ-ਅਲੱਗ ਕਲਰ ਦਿਸਣਗੇ। ਜਦੋਂ ਆਪਾਂ ਥੋੜ੍ਹੀ ਜਿਹੀ ਗਰਮ ਦੇ ਵਿੱਚ ਹੀ ਦੂਸਰਾ ਰੰਗ ਪਾ ਦੇਵਾਂਗੇ ਤਾਂ ਦੋਨੋਂ ਮਿਕਸ ਹੋ ਕੇ ਇੱਕ ਬਹੁਤ ਹੀ ਸੋਹਣਾ ਰੰਗ ਬਣ ਕੇ ਤਿਆਰ ਹੋ ਜਾਵੇਗਾ ਆਪਣੀ ਕੈਂਡਲ ਦਾ। ਇਹ ਥੋੜ੍ਹੀ ਹੁਣ ਜੰਮਣੀ ਸ਼ੁਰੂ ਹੋ ਗਈ ਹੈ। ਇਸ ਵਿੱਚ ਮੈਂ ਹੁਣ ਦੂਸਰਾ ਰੰਗ ਪਾ ਦੂੰਗੀ। ਇਸ ਵਿੱਚ ਮੈਂ ਦੂਸਰਾ ਰੰਗ ਪਾ ਕੇ ਇਸ ਨੂੰ ਪੂਰੀ ਤਰ੍ਹਾਂ ਨਾਲ ਜੰਮਣ ਲਈ ਰੱਖ ਦੇਵਾਂਗੀ। ਇਸੇ ਤਰ੍ਹਾਂ ਹੀ ਦੂਸਰੀ ਕੈਂਡਲ ਤਿਆਰ ਕੀਤੀ ਜਾਊਗੀ। ਤੇ ਇਹਦੇ ਵਿੱਚ ਵੀ ਇਹ ਧਾਗਾ ਪਾ ਦੇਵਾਂਗੇ ਤੇ ਇਹਨੂੰ ਸੈਂਟਰ ਵਿੱਚ ਰੱਖ ਦੇਵਾਂਗੇ ਤੇ ਬਾਕੀ ਦੀ ਮੋਮ ਇਹਦੇ ਵਿੱਚ ਪਾ ਦੇਵਾਂਗੇ।
ਤੇ ਇਹਨੂੰ ਹੁਣ ਦੋਨਾਂ ਨੂੰ ਪੂਰੀ ਤਰ੍ਹਾਂ ਨਾਲ ਜੰਮਣ ਵਾਸਤੇ 5 ਮਿੰਟ, ਚਾਹੇ ਤਾਂ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ ਜਾਂ ਬਾਹਰ ਰੂਮ ਟੈਂਪਰੇਚਰ ਦੇ ਪੱਖੇ ਦੇ ਨੀਚੇ ਵੀ ਰੱਖ ਕੇ ਇਸ ਨੂੰ ਠੰਡਾ ਕਰ ਸਕਦੇ ਹੋ ਤੇ ਆਪਣੀ ਮੋਮਬੱਤੀ ਨੂੰ ਜਮਾ ਸਕਦੇ ਹੋ। 5 ਮਿੰਟਾਂ ਬਾਅਦ ਆਪਾਂ ਦੇਖਾਂਗੇ, ਜਦੋਂ ਆਪਣੀ ਮੋਮਬੱਤੀ ਠੰਡੀ ਹੋ ਗਈ, ਇਹ ਕਿਸ ਤਰ੍ਹਾਂ ਦੀ ਜੰਮੀ ਹੈ। ਆਹ ਦੇਖੋ ਜੀ, ਆਪਣੀ ਮੋਮਬੱਤੀ ਪੂਰੀ ਤਰ੍ਹਾਂ ਨਾਲ ਜੰਮ ਚੁੱਕੀ ਹੈ, ਜੋ ਕਿ ਬਹੁਤ ਹੀ ਸੋਹਣੀ ਲੱਗ ਰਹੀ ਹੈ। ਮੈਂ ਹੁਣ ਇਸ ਪੇਪਰ ਗਲਾਸ ਨੂੰ ਉਤਾਰ ਦੇਵਾਂਗੀ ਜੀ ਕੱਟ ਕੇ। ਪਹਿਲਾਂ ਮੈਂ ਇਸ ਦਾ ਧਾਗਾ ਨਿਕਾਲਾਂਗੀ। ਇਸ ਤਰ੍ਹਾਂ ਨਾਲ ਇਹ ਆਪਣਾ ਧਾਗਾ ਬਹੁਤ ਲੰਬਾ ਸੀ, ਇਹਨੂੰ ਕੱਟ ਦੇਵਾਂਗੇ। ਕੈਂਚੀ ਜਾਂ ਚਾਕੂ, ਕਿਸੇ ਚੀਜ਼ ਨਾਲ ਤੁਸੀਂ ਇਸ ਨੂੰ ਕੱਟ ਸਕਦੇ ਹੋ ਜੀ। ਛੋਟਾ ਜਿਹਾ ਧਾਗਾ ਮੈਂ ਰਹਿਣ ਦਿੱਤਾ ਹੈ ਤੇ ਬਾਕੀ ਦਾ ਧਾਗਾ ਕੱਟ ਦਿੱਤਾ। ਹੁਣ ਇਸ ਪੇਪਰ ਗਲਾਸ ਨੂੰ ਵੀ ਕੱਟ ਦੇਵਾਂਗੇ ਤੇ ਵਿੱਚੋਂ ਆਪਣੀ ਕੈਂਡਲ ਨਿਕਲ ਆਵੇਗੀ। ਆ ਦੇਖੋ, ਇਸ ਦੀ ਸਾਰੀ ਚਮਕ ਨੀਚੇ ਇਕੱਠੀ ਹੋ ਚੁੱਕੀ ਹੈ ਜੀ ਤੇ ਪਿੰਕ ਤੇ ਗ੍ਰੀਨ ਕਲਰ ਦੀ ਆਪਣੀ ਕੈਂਡਲ ਬਣ ਕੇ ਤਿਆਰ ਹੋ ਗਈ ਹੈ ਜੀ, ਜੋ ਕਿ ਬਹੁਤ ਹੀ ਸੋਹਣੀ ਲੱਗਦੀ ਹੈ। ਥੋੜੀ ਜਿਹੀ ਕੈਂਡਲ ਜੰਮਣ ਨਾਲ ਉੱਪਰੋਂ ਭੁਰ ਗਈ ਹੈ, ਪਰ ਫਿਰ ਵੀ ਇਹ ਬਹੁਤ ਸੋਹਣੀ ਕੈਂਡਲ ਬਣ ਕੇ ਤਿਆਰ ਹੋਈ ਹੈ ਜੀ। ਆਪਾਂ ਇਸ ਨੂੰ ਜਗਾ ਕੇ ਦੇਖਦੇ ਹਾਂ, ਬਹੁਤ ਹੀ ਸੋਹਣੀ ਲੱਗ ਰਹੀ ਹੈ। ਆ ਦੇਖੋ ਜੀ, ਆਪਣੀ homemade candle ਜੋ ਕਿ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਨੀਚੇ ਇਸ ਦੇ ਗਲਿਟਰ ਨਜ਼ਰ ਆ ਰਿਹਾ ਹੈ ਜੀ ਪਿੰਕ ਤੇ ਗ੍ਰੀਨ ਕਲਰ ਦਾ। ਥੋੜੀ ਜਿਹੀ ਇਹ ਜਮਾਨ ਤੋਂ ਬਾਅਦ ਟੁੱਟ ਗਈ ਕੈਂਡਲ, ਪਰ ਫਿਰ ਵੀ ਇਹ ਬਹੁਤ ਸੋਹਣੀ ਤੇ ਬੜੀ ਵਧੀਆ ਕੈਂਡਲ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣ ਕੇ ਤਿਆਰ ਹੋਣਗੀਆਂ ਜੀ ਇਹ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।